ਭੈਣਾਂ ਤੋਂ, ਧੀਆਂ ਤੋਂ ਹੱਥ ਜੋੜ ਕੇ ਮਾਫੀ ਮੰਗੇ, ਕਿਉਂਕਿ ਅੱਜ ਤਾਂ ਚਲੋ ਇੱਕ ਹੈ।
ਹੂੰ।
ਤੇ ਹੁਣੇ ਮੈਂ ਹੋਰ ਸੁਣਿਆ, ਇੱਥੇ ਇੱਕ ਮੇਰੇ ਨਾਲ ਵੀਰ ਜੀ ਬੈਠੇ ਸੀ, ਉਹ ਕਹਿੰਦੇ ਵੀ ਅਸੀਂ ਨਾ ਗਨਮੈਨ ਆ ਭੈਣ ਜੀ, ਤੇ ਵੀ ਇਹ ਇੰਨਾ ਗੱਡੀਆਂ 'ਚ ਗੰਦ ਬਕਦੇ ਆ ਔਰਤਾਂ ਵਾਸਤੇ, ਵੀ ਜੇ ਤੁਸੀਂ ਸੁਣ ਲਓ ਤਾਂ ਤੁ- ਤੁਸੀਂ ਤਾਂ ਮਤਲਬ ਤੁਹਾਡੇ ਕੰਨ ਫੋੜੇ ਜਾਣਗੇ। ਤੇ ਉਹ ਚਲੋ ਅੱਜ ਰਿਕਾਰਡਿੰਗਾਂ ਹੋ ਰਹੀਆਂ, ਜਿਵੇਂ ਹੁਣ ਅੱਜ ਪੱਚੀ ਚੱਲੀ ਜਾਂਦਾ, ਅੱਜ ਡਰਦੇ ਲੋਕ ਨਹੀਂ ਬੋਲਦੇ ਵੀ ਸਾਡੇ ਤੇ ਭਾਈ ਪਰਚਾ ਪੈ ਜੂ ਜਾਂ ਕੁਝ ਹੋ ਜੂ ਹਨਾ, ਤਾਂ ਫਿਰ ਸਤਾਈ ਆਉਣ ਵਾਲਾ, ਛੱਬੀ ਚ ਲੋਕ ਵਾਇਰਲ ਕਰ ਦੇਣਗੇ।
ਹੂੰ।
ਇਹ ਵੀ ਕਹਿੰਦੇ ਬਾਈ ਦੀ ਆਡੀਓ ਆ ਦੋ ਹਜ਼ਾਰ ਬਾਈ ਦੀ, ਚਲੋ ਬੰਦਾ ਕਦੇ ਨਾ ਕਦੇ ਤਾਂ ਕਰ ਹੀ ਦਿੰਦਾ।
ਹੂੰ।
ਤੇ ਫਿਰ ਇਹਨਾਂ ਨੂੰ ਥੋੜਾ ਜਿਹਾ ਇਹ ਇੱਕ ਇੱਕ ਕਰਕੇ ਅੱਗੇ ਤੁਹਾਨੂੰ ਤੁਹਾਨੂੰ ਵੀ ਲੀਕ ਲਾਉਣਗੇ, ਤੁਹਾਡੀ ਕੁਰਸੀ ਵੀ ਇਹ ਹਿਲਾ ਦੇਣਗੇ। ਇੱਕ ਅੱਧੇ ਤੇ ਕੋਈ ਕਾਰਵਾਈ ਕਰੋ, ਮਰਿਆ ਕਾਂ ਕੋਈ ਟੰਗੋ, ਤਾਂ ਕਿ ਸਾਰਿਆਂ ਨੂੰ ਸਬਕ ਮਿਲੇ।
ਭੈਣ ਜੀ, ਇੱਕ ਲਾਸਟ ਸਵਾਲ ਹੈ। ਦੇਖੋ, ਇਹ ਆਪਣੇ ਜੈਤੋ ਦੇ ਵਿੱਚ ਇੱਕ ਪਹਿਲਾਂ ਵੀ ਆਡੀਓ ਵਾਇਰਲ ਹੁੰਦੀ ਹੈ, ਉਹ ਕਿੰਨੀ ਵਾਇਰਲ ਹੁੰਦੀ ਹੈ?
ਚਲੋ ਮੈਂ ਮੰਨਿਆ ਜੀ, ਇੱਕ ਬੱਚਾ ਚੌਵੀ ਪੱਚੀ ਸਾਲ ਦਾ, ਉਹਨੇ ਕਿਤੇ ਗਲਤੀ ਕਰਤੀ, ਅਸੀਂ ਬੋਲੇ ਨਹੀਂ, ਅਸੀਂ ਚੁੱਪ ਸੀਗੇ, ਸਿਰ ਤੋਂ ਪਾਣੀ ਲੰਘਿਆ ਤਾਂ ਤਾਂ ਬੋਲੇ ਆ।
ਹੂੰ। ਹੂੰ।
ਇੱਕ ਹੁਣ ਤੂੰ ਇਹ ਦੇਖ ਤੇ ਜਮਾਈ ਭਾਈ ਘਰੇ ਆਇਆ ਵਾ, ਝੋਟੇ ਵਰਗੀ ਤੈਨੂੰ ਘਰੇ ਤੀਵੀਂ ਦਿੱਤੀ ਆ, ਜਾਂ ਤਾਂ ਕੋਈ ਛੜਾ ਬੰਦਾ ਇਹੋ ਜਿਹੀ ਗੱਲ ਕਰੇ ਤਾਂ ਵੀ ਆਪਾਂ ਮੰਨਦੇ ਆ, ਠੀਕ ਹੈ?
ਹੂੰ। ਹੂੰ। ਹੂੰ।
ਤੇ ਇਹਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਉਮਰ ਦੇ ਹਿਸਾਬ ਨਾਲ ਵੀ ਬੰਦਾ ਕਦੇ ਜਾ ਕੇ ਸਿਆਣਾ ਹੁੰਦਾ।
ਹੂੰ।
ਆਪਾਂ ਬੱਚੇ ਦੀ ਕਦੇ ਗਲਤੀ ਹੋ ਗਈ ਵੀ ਚਲੋ ਮੰਨਿਆ ਵੀ ਹੈਗੀ ਸੀ ਜਾਂ ਉਹਦੀ ਨਹੀਂ ਹੈਗੀ ਸੀ, ਆਪਾਂ ਕੁਝ ਬੋਲੇ ਨਹੀਂ, ਮਾਫ ਕੀਤਾ।
ਹੂੰ। ਹੂੰ। ਹੂੰ।
ਬੱਚੇ ਨੂੰ ਚੌਵੀ ਪੱਚੀ ਸਾਲ ਦੇ ਨੂੰ ਮਾਫ ਕੀਤਾ ਜਾ ਸਕਦਾ, ਪਰ ਇਹ ਹੁਣ ਇਹਨਾਂ ਦੇ ਵਣ ਵਧਣਗੇ ਵੀ ਜਮਾਈ ਤੇਰੇ ਘਰੇ ਆਇਆ ਵਾ, ਤੇਰੇ ਆਪ ਦੇ ਘਰੇ ਤੀਵੀਂ ਆ, ਤੂੰ ਛੜਾ ਮਲੰਗ ਹੋਵੇ ਤਾਂ ਵੀ ਅਸੀਂ ਮੰਨ ਲਈਏ।
ਹੂੰ। ਹੂੰ। ਹੂੰ।
ਇਹ ਗੱਲ ਦੀ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ, ਨਹੀਂ ਇਹਨਾਂ ਦੇ ਨਤੀਜੇ ਬਹੁਤ ਇਹਨਾਂ ਨੂੰ ਭੁਗਤਣੇ ਪੈਣਗੇ। ਅੱਜ ਤਾਂ ਇੱਕ ਦੀ ਹੋਈ ਆ ਤੇ ਇਹ ਸਾਰੇ ਇਹਨਾਂ ਨੂੰ ਲੈ ਕੇ ਡੁੱਬ ਜਾਣਗੇ।
ਹੂੰ। ਜੀ ਜੀ।
ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਆ। ਧੰਨਵਾਦ।
ਸਿੱਧੂ ਵੱਲੋਂ ਕਰਾਇਆ ਗਿਆ।
ਦੇਖੋ, ਅੱਜ ਜੋ ਇਹ ਮਨਿੰਦਰਜੀਤ ਸਿੱਧੂ ਤੇ ਪਰਚਾ ਦਰਜ, ਆਮ ਆਦਮੀ ਪਾਰਟੀ ਤੇ ਬਲਕਾਰ ਸਿੱਧੂ ਨੇ ਪਰਚਾ ਦਰਜ ਕਰਾਇਆ, ਵੇਖੋ ਬਹੁਤ ਹੀ ਮੰਦਭਾਗੀ ਘਟਨਾ ਹੈ, ਬਹੁਤ ਹੀ ਅਤਿ ਨਿੰਦਣਯੋਗ ਘਟਨਾ ਹੈ, ਕਿਉਂਕਿ ਇਸ ਤਰ੍ਹਾਂ ਇਹ ਲੋਕਤੰਤਰ ਦਾ ਗਲਾ ਘੁੱਟ ਰਹੀ ਹੈ ਸਰਕਾਰ। ਕਦੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ ਹੈ, ਕਦੇ ਐਦਾਂ ਨਹੀਂ ਸੀ ਹੋਇਆ ਕਿ ਪ੍ਰੈਸ ਤੇ ਹਮਲਾ ਪ੍ਰੈਸ ਤੇ ਹਮਲਾ ਇੱਕ ਬਹੁਤ ਹੀ ਨਿੰਦਣਯੋਗ ਘਟਨਾ ਹੈ ਜੋ ਪ੍ਰੈਸ ਤੇ ਹਮਲਾ ਕੀਤਾ ਗਿਆ ਹੈ। ਤਾਂ ਮੈਂ ਮਤਲਬ ਕਿ ਜੋ ਅਸੀਂ ਵੇਖ ਰਹੇ ਹਾਂ, ਸਾਰੇ ਅਸੀਂ ਪੰਜਾਬ ਦੇ ਵਾਸੀ ਖੜੇ ਹਾਂ, ਤਾਂ ਜੋ ਇਸ ਸਰਕਾਰ ਦੇ ਵਿੱਚ ਇੱਥੇ ਆਮ ਆਦਮੀ ਪਾਰਟੀ ਹਰ ਵਰਗ ਤੇ ਤਾਂ ਹਰ ਵਰਗ ਨਾਲ ਧੱਕਾ ਕਰ ਰਹੀ ਆ। ਗਰੀਬਾਂ, ਮਜ਼ਦੂਰਾਂ, ਚੰਦ ਭਾਨ ਦੀ ਘਟਨਾ ਦੇਖ ਲਓ ਤੇ ਉਹ ਪਰੇ ਇੱਕ ਦਾਨ ਸਿੰਘ ਵਾਲਾ ਦੀ ਘਟਨਾ ਦੇਖ ਲਓ, ਸੰਗਰੂਰ ਦੀ ਘਟਨਾ ਦੇਖ ਲਓ, ਅੰਮ੍ਰਿਤਸਰ ਬਾਬਾ ਅੰਬੇਡਕਰ ਸਾਹਿਬ ਦੇ ਬੁੱਤ ਨਾਲ ਛੇੜਖਾਨੀ, ਤੋੜ ਭੰਨ ਵੇਖ ਲਓ। ਇਹ ਜਿਹੀਆਂ ਘਟਨਾਵਾਂ ਕਦੇ ਕਿਸੇ ਸਰਕਾਰ ਵਿੱਚ ਨਹੀਂ ਹੋਈਆਂ ਸੀ। ਇਹਨਾਂ ਨੇ ਹੋਰ ਤਾਂ ਹੋਰ ਇਹਨਾਂ ਦੀ ਸਰਕਾਰ ਦੇ ਵਿੱਚ ਇੱਕ ਔਰਤ ਵੀ ਮਹਿਫੂਜ਼ ਨਹੀਂ।
ਜੋ ਔਰਤਾਂ ਦੇ ਨਾਲ ਇਹਨਾਂ ਨੇ ਵਾਅਦੇ ਕੀਤੇ, ਜੋ ਔਰਤਾਂ ਦੇ ਨਾਲ ਇਹਨਾਂ ਨੇ ਵੀ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਔਰਤਾਂ ਨੂੰ ਮੂਰਖ ਬਣਾਇਆ। ਔਰਤਾਂ ਨੂੰ ਜਿੱਥੇ ਕਿੱਥੇ ਵੀ ਦੇਖੋ ਬਲਾਤਕਾਰ ਹੋ ਰਹੇ ਆ, ਲੁੱਟਾਂ ਖੋਹਾਂ ਹੋ ਰਹੀਆਂ। ਹੋਰ ਤਾਂ ਹੋਰ ਦੇਖੋ, ਸੋਸ਼ਲ ਮੀਡੀਆ ਤੇ ਜੇ ਕੋਈ ਔਰਤ ਕੋਈ ਪੋਸਟ ਪਾਉਂਦੀ ਆ ਤਾਂ ਉੱਥੇ ਕਿੰਨਾ ਉਹਨਾਂ ਨੂੰ ਮਾੜੇ ਸ਼ਬਦ ਬੋਲੇ ਜਾਂਦੇ ਆ, ਕਿੰਨਾ ਮਾੜਾ ਬੋਲਿਆ ਜਾਂਦਾ।
ਜਿਹੜੀ ਆਡੀਓ ਵਾਇਰਲ ਹੋਈ ਹੈ ਜੀ, ਉਸ ਦੇ ਵਿੱਚ ਜਿਹੜਾ ਹੈਗਾ ਇਹ ਔਰਤਾਂ ਨੂੰ ਜਿਹੜੀ ਸ਼ਬਦਾਵਲੀ ਬਹੁਤ ਜ਼ਿਆਦਾ ਅਸ਼ਲੀਲ ਵਰਤੀ ਗਈ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਜੋ ਵੀ ਮੈਂ ਪਹਿਲਾਂ ਹੀ ਕਿਹਾ ਕਿ ਔਰਤਾਂ ਨੂੰ ਇਹ ਮਤਲਬ ਕਿ ਕੁਛ ਵੀ ਨਹੀਂ ਸਮਝਦੇ। ਅਸੀਂ ਮਾਈ ਭਾਗੋ, ਮਾਈ ਗੁੱਜਰ, ਮਾਤਾ ਗੁੱਜਰ ਕੌਰ ਤੇ ਮਾਈ ਭਾਗੋ ਤੇ ਅਸੀਂ ਮਾਤਾ ਸਾਹਿਬ ਕੌਰ ਦੀਆਂ ਵਾਰਸ ਹਾਂ, ਤੇ ਜੇ ਸਾਨੂੰ ਇਸ ਤਰ੍ਹਾਂ ਅਸ਼ਲੀਲ ਬੋਲਿਆ ਜਾਵੇਗਾ ਤਾਂ ਅਸੀਂ ਜੋ ਪੰਜਾਬ ਦੀ ਔਰਤ ਆ, ਅਸੀਂ ਇਹ ਕਦਾਚਿਤ ਬਰਦਾਸ਼ਤ ਨਹੀਂ ਕਰਾਂਗੇ। ਔਰਤਾਂ ਨੂੰ ਮਾੜਾ ਬੋਲਣ ਦਾ ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਹੈ? ਇਹ
ਤੁਹਾਡੀ ਜੋ ਪੰਜ ਸਾਲ ਤੁਸੀਂ ਸੱਤਾ ਦੇ ਵਿੱਚ ਰਹੇ ਹੋ, ਅਕਾਲੀ ਦਲ ਪੰਜ ਸਾਲ ਸੱਤਾ ਦੇ ਵਿੱਚ ਰਿਹਾ, ਇੱਥੋਂ ਕਿ ਸੁਖਬੀਰ ਬਾਦਲ ਨੇ ਇੱਕ ਪੱਤਰਕਾਰ ਨੇ ਸੁਖਬੀਰ ਬਾਦਲ ਤੇ ਪਰਚਾ ਕਰ ਦਿੱਤਾ ਸੀਗਾ। ਇਹਦਾ ਮਤਲਬ ਵੀ ਉਸ- ਉਹਨਾਂ ਨੂੰ ਪਤਾ ਸੀਗਾ ਕਿ ਪੱਤਰਕਾਰ ਦੀ ਜਿਹੜੀ ਹੈਗੀ ਉਹ ਕਿੰਨੀ ਪਾਵਰ ਹੈਗੀ, ਜਿਹੜਾ ਕਿ ਉਹਨਾਂ ਨੇ ਇਹਨਾਂ ਤੇ ਐਕਸ਼ਨ ਨਹੀਂ ਲਿਆ ਤੁਹਾਡੀ ਸਰਕਾਰ ਦੇ ਬਾਅਦ।
ਸਾਰੇ ਹੀ ਜਿੰਨੀਆਂ ਸਰਕਾਰਾਂ ਆਈਆਂ, ਸਾਰੇ ਪੱਤਰਕਾਰ ਵੀਰਾਂ ਦਾ, ਸੋਸ਼ਲ ਮੀਡੀਆ ਦਾ ਸਾਰੇ ਸਤਿਕਾਰ ਕਰਦੇ ਰਹੇ ਆ, ਕਿਉਂਕਿ ਅਸੀਂ ਇਹਨਾਂ ਦੇ ਨਾਲ ਹੀ ਵੱਡੇ ਆ। ਇਹੀ ਸਾਡੀ ਆਵਾਜ਼ ਉਠਾਉਂਦੇ ਆ, ਜਿੱਥੇ ਧੱਕਾ ਹੁੰਦਾ ਇਹੀ ਸਾਡਾ ਮਤਲਬ ਕਿ ਸਾਨੂੰ ਉਹ ਕਰਦੇ ਆ। ਤੇ ਇਹ ਇਹ ਤਾਂ ਸਮਝਦੇ ਹੀ ਕੁਛ ਨਹੀਂ। ਜੇ ਸੁਖਬੀਰ ਬਾਦਲ ਇਹ ਸਮਝਦਾ ਸੀ ਕਿ ਜਿਹੜੇ ਪੱਤਰਕਾਰ ਆ ਸਾਡਾ ਥੰਮ ਹੈ, ਸਾਡਾ ਇਹ ਥੰਮ ਨੇ ਪੱਤਰਕਾਰ, ਤਾਂ ਇਹ ਇਹ ਕੁਛ ਨਹੀਂ ਸਮਝਦੇ, ਇਹ ਸਾਨੂੰ ਕੀੜੇ ਮਕੌੜੇ ਸਮਝਦੇ ਆ। ਜੇ ਪੰਜਾਬ ਦੇ ਲੋਕ ਅੱਜ ਵੀ ਨਾ ਜਾਗੇ, ਇਹੋ ਜਿਹੀਆਂ ਘਟਨਾਵਾਂ ਇਹਨਾਂ ਦੇ ਐਮਐਲਏ ਔਰਤਾਂ ਦੀ ਸ਼ਾਨ ਦੇ ਖਿਲਾਫ ਬੋਲਦੇ ਆ, ਜੇ ਅੱਜ ਵੀ ਸਾਡੇ ਪੰਜਾਬ ਦੇ ਲੋਕ, ਸਾਡੀ ਪੰਜਾਬ ਦੀ ਨਾਰੀ ਨਾ ਜਾਗੀ ਤਾਂ ਫਿਰ ਐਦੋਂ ਵੀ ਬੁਰਾ ਹਾਲ ਹੋਏਗਾ। ਤਾਂ ਜਿਵੇਂ ਦਿੱਲੀ ਦੇ ਵਿੱਚ ਕੇਜਰੀਵਾਲ ਦਾ ਤਖਤਾ ਪਲਟਤਾ ਨਾ ਲੋਕਾਂ ਨੇ, ਤਾਂ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦੀ ਹਾਂ, ਮੈਂ ਬੇਨਤੀ ਕਰਦੀ ਹਾਂ ਸਾਡੇ ਨੌਜਵਾਨ ਵਰਗ ਨੂੰ ਤੇ ਸਾਡੀਆਂ ਖਾਸ ਕਰਕੇ ਔਰਤਾਂ ਨੂੰ, ਇਹਨਾਂ ਨੂੰ ਪੰਜਾਬ ਦੇ ਵਿੱਚੋਂ ਚੱਲਦਾ ਕਰੋ ਜੇ ਤੁਸੀਂ ਆਪਣੀ ਇੱਜ਼ਤ ਮਹਿਫੂਜ਼ ਰੱਖਣੀ ਆ।
ਇੱਕ ਗੱਲ ਹੋਰ ਹੈ ਜੀ, ਆਮ ਆਦਮੀ ਪਾਰਟੀ ਕਹਿੰਦੀ ਸੀਗੀ ਕਿ ਅਕਾਲੀ ਦਲ ਸਰਕਾਰ ਤੇ ਕਾਂਗਰਸੀ ਸਰਕਾਰ ਦੇ ਵਿੱਚ ਹੀ ਪਰਚੇ ਹੋਏ ਸੀ, ਸਾਡੀ ਸਰਕਾਰ 'ਚ ਪਰਚੇ ਨਹੀਂ ਹੋਣੇ। ਹੁਣ ਆਹ ਕੀ ਹੋ ਰਿਹਾ ਜੀ?
ਇਹਨਾਂ ਨੇ ਕਿਹਾ ਸੀ ਜਦੋਂ ਭਗਵੰਤ